ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਬਹੁਤ ਚਰਚਿਤ 2.5 ਸਾਲ ਦੀ ਬੱਚੀ ਦਿਲਰੋਜ਼ ਦੇ ਕਤਲ ਦੀ ਦੋਸ਼ੀ ਔਰਤ ਨੂੰ ਮੌਤ ਦੀ ਸਜ਼ਾ ਮਿਲੀ ਹੈ। ਜੀ ਹਾਂ, ਨਵੰਬਰ 2021 ਦੇ ਵਿੱਚ 2.5 ਸਾਲ ਦੀ ਬੱਚੀ ਦਿਲਰੋਜ਼ ਦੀ ਬੇਰਹਿਮੀ ਦੇ ਨਾਲ ਹੱਤਿਆ ਦੇ ਮਾਮਲੇ ਦੇ ਵਿੱਚ ਲੁਧਿਆਣੇ ਦੀ ਸੈਸ਼ਨ ਅਦਾਲਤ ਨੇ ਦੋਸ਼ੀ ਔਰਤ ਨੂੰ ਮੌਤ ਦੀ ਸਜ਼ਾ ਸੁਣਾਈ ਹੈ। ਮਾਮਲੇ 'ਚ ਔਰਤ ਨੂੰ ਅਗਵਾ, ਪੀੜਤ ਲੜਕੀ ਦੀ ਹੱਤਿਆ ਅਤੇ ਹੋਰ ਦੋਸ਼ਾਂ ਦੇ ਵਿੱਚ ਦੋਸ਼ੀ ਪਾਇਆ ਗਿਆ ਹੈ। ਉੱਥੇ ਹੀ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੇ ਦੱਸਿਆ ਹੈ ਕਿ ਅਦਾਲਤ ਨੇ ਦੋਸ਼ੀ ਔਰਤ ਨੂੰ ਅਗਵਾ, ਕਤਲ ਅਤੇ ਸਬੂਤ ਨਸ਼ਟ ਕਰਨ ਸਮੇਤ ਕਈ ਜੁਰਮਾਂ ਦਾ ਦੋਸ਼ੀ ਪਾਇਆ ਹੈ। ਇਸ ਦੇ ਲਈ ਉਸ ਨੂੰ ਅਗਵਾ ਕਰਨ ਦੇ ਦੋਸ਼ 'ਚ ਉਮਰ ਕੈਦ, ਸਬੂਤ ਨਸ਼ਟ ਕਰਨ ਦੇ ਦੋਸ਼ ਦੇ ਵਿੱਚ 5 ਸਾਲ ਦੀ ਕੈਦ, ਜਦਕਿ ਕਤਲ ਦੇ ਦੋਸ਼ ਦੇ ਵਿੱਚ ਮੌਤ ਦੀ ਸਜ਼ਾ ਸੁਣਾਈ ਹੈ। ਇਸ ਦੇ ਲਈ ਉਹਨਾਂ ਪੁਲਿਸ ਜਾਂਚ ਦੀ ਵੀ ਸ਼ਲਾਘਾ ਕੀਤੀ, ਜਿਸ ਕਾਰਨ ਦੋਸ਼ੀ ਨੂੰ ਇਹ ਸਜ਼ਾ ਹੋ ਸਕੀ ਹੈ। ਉੱਥੇ ਹੀ ਬੱਚੀ ਦੇ ਮਾਪਿਆਂ ਨੇ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਅਦਾਲਤ ਅਤੇ ਪੁਲਿਸ ਦਾ ਵੀ ਧੰਨਵਾਦ ਕੀਤਾ ਹੈ। ਆਖਰਕਾਰ ਉਸ ਦੀ ਧੀ ਨੂੰ ਇਨਸਾਫ ਮਿਲ ਗਿਆ ਹੈ, ਅਜਿਹਾ ਵੀ ਉਸ ਦੇ ਮਾਪੇ ਕਹਿੰਦੇ ਨਜ਼ਰ ਆਏ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ 2021 ਦੇ ਵਿੱਚ ਨਵੰਬਰ ਮਹੀਨੇ ਦੇ ਵਿੱਚ ਇੱਕ ਕਾਲਾ ਦਿਨ ਚੜ੍ਹਿਆ ਸੀ, ਜਦੋਂ ਦਿਲਰੋਜ਼ ਦਾ ਕਤਲ ਕਰਕੇ ਇਸ ਔਰਤ ਦੇ ਵੱਲੋਂ ਉਸ ਨੂੰ ਜਿਸ ਤਰੀਕੇ ਦੇ ਨਾਲ ਮੌਤ ਦਿੱਤੀ ਗਈ, ਜਿਉਂਦਿਆਂ ਇੱਕ ਟੋਏ ਦੇ ਵਿੱਚ ਰੇਤਾ ਦੇ ਵਿੱਚ ਦੱਬਣ ਦਾ ਇਹ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਪੂਰੇ ਸਮਾਜ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਇਹ ਖਬਰ ਜਦੋਂ ਚੱਲਦੀ ਹੈ ਤਾਂ ਉਦੋਂ ਲੋਕਾਂ ਦੀਆਂ ਧਰਾਹਾਂ ਨਿਕਲਦੀਆਂ ਨੇ ਕਿ ਕਿਵੇਂ ਇਸ ਔਰਤ ਦੇ ਵੱਲੋਂ, ਜਿਸ ਦੀ ਗਲਤੀ ਇਹ ਸੀ ਕਿ ਦਿਲਰੋਜ਼ ਦੇ ਪਿਤਾ ਦੇ ਵੱਲੋਂ ਕੁਝ ਦਿਨ ਪਹਿਲਾਂ ਇਸ ਹੱਤਿਆ ਕਰਨ ਵਾਲੀ ਔਰਤ ਦੇ ਬੱਚਿਆਂ ਨੂੰ ਝਿੜਕਿਆ ਗਿਆ ਸੀ ਗਲੀ ਦੇ ਵਿੱਚ ਖੇਡਣ ਤੋਂ। ਇਹੀ ਕਾਰਨ ਬਣਿਆ ਕਿ ਉਸ ਦੇ ਵੱਲੋਂ ਜਿਸ ਤਰੀਕੇ ਦਿਲਰੋਜ਼ ਨੂੰ ਜਿਉਂਦਿਆਂ ਹੀ ਰੇਤਾ ਦੇ ਵਿੱਚ ਦੱਬ ਕੇ ਮੌਤ ਦੇ ਘਾਟ ਉਤਾਰਿਆ ਗਿਆ ਸੀ, ਇਸ ਤੋਂ ਤਮਾਮ ਜਿਹੜੀ ਚੀਜ਼ ਹੈ ਉਹ ਨਿਕਲ ਕੇ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਇਹ ਲੰਬੇ ਸਮੇਂ ਤੋਂ ਕੇਸ ਚੱਲ ਰਿਹਾ ਸੀ ਤੇ ਅੱਜ ਬਹੁਤ ਚਰਚਿਤ 2.5 ਸਾਲ ਦੀ ਬੱਚੀ ਦਿਲਰੋਜ਼ ਦੇ ਕਤਲ ਦੀ ਦੋਸ਼ੀ ਔਰਤ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਹੈ।
ਮੈਨੂੰ ਦੁੱਖ ਦਾ ਮੈਨੂੰ ਠੀਕ ਆ ਜੀ। ਮੇਰੇ ਕੋਲ ਕੋਈ ਵਰਡ ਨਹੀਂ ਇਹਨਾਂ ਦੇ ਲਈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੀਆਂ ਅਰਦਾਸਾਂ ਕੀਤੀਆਂ ਔਰ ਫਾਂਸੀ ਦੀ ਸਜ਼ਾ ਮਿਲੀ ਹੈ। ਮੇਰੇ ਕੋਲ ਕੋਈ ਵਰਡ ਨਹੀਂ ਹੈਗਾ।
ਕਿਰਨਾ, ਇੱਧਰ ਆ, ਕਿਰਨਾ, ਇੱਧਰ ਆ। ਇੱਕ ਮਿੰਟ, ਇੱਕ ਮਿੰਟ,
ਯਾਰ, ਕੀ ਕਰੀ ਜਾਂਦਾ ਯਾਰ?
ਆਦੇ ਪਾਪਾ, ਆਦੇ ਪਾਪਾ ਨਾਲ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਓਏ, ਇੱਕ ਮਿੰਟ।
ਸੰਦੀਪ, ਤੇਰਾ ਮਾਈਕ ਮੈਂ ਫੜਿਆ, ਆ ਫੀਡ ਪਾ ਦੀ ਮੈਨੂੰ। ਹਾਂਜੀ ਮੈਡਮ।
ਬੀਡੀ ਗੁਪਤਾ ਜੀ, ਜਿਨ੍ਹਾਂ ਨੇ
ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀ ਫਾਂਸੀ ਦੀ?
ਇਨਸਾਫ ਮਿਲਿਆ ਤੁਹਾਨੂੰ ਆਖਿਰਕਾਰ, ਕੀ ਕਹਿਣਾ ਚਾਹੋਗੇ?
ਸੰਦੀਪ, ਲੋਗੋ ਆ ਰਿਹਾ।
ਫਾਦਰ ਸਾਹਿਬ ਖੜੇ ਨੇ, ਇਹਨਾਂ ਤੇ ਮੈਨੂੰ ਪ੍ਰਾਊਡ ਸੀ। ਇਹ ਮੈਨੂੰ ਇਨਸਾਫ ਜ਼ਰੂਰ ਦਿਵਾਉਣਗੇ ਔਰ ਇਹਨਾਂ ਨੇ ਮੈਨੂੰ ਦਵਾਇਆ ਵਾ। ਇਹਨਾਂ ਨੇ ਮੈਨੂੰ ਪਹਿਲੇ ਦਿਨ ਕਹਿਤਾ ਸੀਗਾ ਕਿ ਪੁੱਤ ਤੈਨੂੰ ਮੈਂ, ਪਿਓ ਹੈ ਮੇਰਾ ਇਹ, ਅੱਜ ਤੋਂ ਮੇਰੇ ਫਾਦਰ ਨੇ। ਇਹਨਾਂ ਨੇ ਮੈਨੂੰ ਪਹਿਲੇ ਦਿਨ ਕਿਹਾ ਸੀ ਕਿ ਤੈਨੂੰ ਉੱਠਣਾ ਪਊਗਾ ਔਰ ਮੈਂ ਤੈਨੂੰ ਇਨਸਾਫ ਦਿਵਾਊਂਗਾ। ਠੀਕ ਦਵਾਇਆ। ਅੱਜ ਔਰ ਉਸ ਲੇਡੀਜ਼ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਡੀਡੀ ਗੁਪਤਾ ਸਰ ਦਾ।
ਜੀ, ਜੀ।
ਠੀਕ ਹੈ, ਠੀਕ ਹੈ, ਸਿੰਗਲਾ ਨਹੀਂ ਕਰਦੇ ਮੈਨੂੰ।
ਪਿਛਲੇ ਤਕਰੀਬਨ 2.5 ਸਾਲ ਤੋਂ ਟ੍ਰਾਇਲ ਚੱਲ ਰਿਹਾ ਸੀਗਾ ਇੱਕ 2.75 ਸਾਲ ਦੇ ਬੱਚੇ ਦੇ, ਦਿਲਰੋਜ਼ ਦੇ ਮਰਡਰ ਦੇ ਉੱਤੇ। ਨੀਲਮ ਜਿਹੜੀ ਉਹਦੀ ਗੁਆਂਢਣ ਹੈ, ਉਹਨੇ ਕਿਡਨੈਪ ਕਰਕੇ ਮਾਰਤਾ ਸੀਗਾ, ਮਰਡਰ ਜਿਉਂਦੇ ਨੂੰ ਦੱਬਤਾ ਸੀਗਾ, ਬਰੀ ਕਰਤਾ ਸੀਗਾ। ਅੱਜ ਉਸ ਕੇਸ ਦੇ ਵਿੱਚ ਮਾਨਯੋਗ ਸ਼੍ਰੀ ਮਨੀਸ਼ ਸਿੰਗਲ, ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਲੁਧਿਆਣਾ ਜਿਹੜੇ ਹੈ, ਅੱਜ ਉਹਨਾਂ ਨੇ ਫੈਸਲਾ ਕਰਤਾ ਹੈ ਔਰ 364 ਜਿਹੜਾ ਕਿਡਨੈਪਿੰਗ ਦਾ ਆਫੈਂਸ ਹੈ, ਉਹਦੇ ਵਿੱਚ ਲਾਈਫ ਇੰਪ੍ਰਿਜ਼ਨਮੈਂਟ ਦਿੱਤੀ ਹੈ ਕਿ ਜਦ ਤੱਕ ਜਿਉਂਦੀ ਹੈ ਅੰਦਰ ਰਹਿਣਾ ਹੈਗਾ ਜੇਲ੍ਹ 'ਚ ਹੀ। 201 ਕਿਉਂਕਿ ਉਹਨੇ ਬਾਡੀ ਦੇ ਵਿੱਚ ਕਈ ਹੈਗੇ ਇਦਾਂ ਦਾ ਕੰਮ ਕੀਤਾ ਜਿਹਦੇ ਨਾਲ ਕੋਈ ਐਵੀਡੈਂਸ ਗਾਇਬ ਕੀਤੀ ਸੀਗੀ, ਉਹਦੇ ਵਿੱਚ ਉਹਨੂੰ 5 ਸਾਲ ਦੀ ਸਜ਼ਾ ਦਿੱਤੀ ਹੈ ਅਤੇ 302 ਜਿਹੜਾ ਮਰਡਰ ਕੀਤਾ ਹੈ, ਉਹਦੇ ਵਿੱਚ ਉਹਨੂੰ ਡੈਥ ਸੈਂਟੈਂਸ ਕੀਤੀ ਹੈ, ਡੈਥ ਸੈਂਟੈਂਸ ਬਾਈ ਹੈਂਗਿੰਗ। ਇਹ ਬੜਾ ਇੱਕ ਰੇਅਰੈਸਟ ਕੇਸ ਹੈ ਕਿਉਂਕਿ ਇੱਕ ਲੇਡੀ ਹੈਗੀ ਹੈ, ਲੇਡੀ ਨੂੰ ਫਾਂਸੀ ਦੇਣਾ ਇਹ ਬਹੁਤ ਵੱਡਾ ਫੈਸਲਾ ਹੈ, ਇੱਕ ਇਤਿਹਾਸਕ ਫੈਸਲਾ ਹੈ। ਇਹ ਫੈਸਲੇ ਨੇ ਜਿਹੜਾ ਹੈਗਾ, ਕਿਉਂਕਿ ਦਿਲਰੋਜ਼ ਦੀ ਜਿਹੜੀ ਮੌਤ ਹੋਈ ਸੀਗੀ, ਇੱਕ ਇੰਨੀ ਦਰਦਨਾਕ ਘਟਨਾ ਹੈਗੀ ਹੈ ਜਿਹਦੇ ਕਿ ਸਾਰੇ ਜਿਹੜੇ ਸੁਸਾਇਟੀ ਦੀ, ਲੁਧਿਆਣੇ ਦੀ ਨਹੀਂ ਕਹਿੰਦਾ, ਪੰਜਾਬ ਦੀ ਨਹੀਂ ਕਹਿੰਦਾ ਮੈਂ, ਵਰਲਡ ਓਵਰ ਜਿਹੜੀ ਇੱਕ ਸੁਸਾਇਟੀ ਜਿਹੜੀ ਕੌਨਸ਼ੀਅਸ ਹੈ, ਉਹ ਸ਼ੇਕ ਕਰਤੀ ਸੀ। ਹਰ ਇੱਕ ਮਾਂ ਜਿਹੜੀ ਹੈਗੀ ਹੈ, ਹਰ ਇੱਕ ਪਿਓ ਆ, ਆਪਣੇ ਬੱਚੇ ਨੂੰ ਦੇਖਣ ਲੱਗ ਪਿਆ ਸੀ, ਅਗਰ ਬਾਹਰ ਖੇਡੂਗਾ ਘਰ ਦੇ ਬਾਹਰ ਤੇ ਕਿਆ ਉਹ ਜਿਉਂਦਾ ਵਾਪਸ ਆਊਗਾ ਕਿ ਨਹੀਂ। ਗੁਆਂਢੀ ਗੁਆਂਢੀ ਨੂੰ ਸ਼ੱਕ ਨਾਲ ਦੇਖਣ ਲੱਗ ਪਿਆ ਸੀਗਾ। ਲੇਕਿਨ ਅੱਜ ਦੇ ਫੈਸਲੇ ਨੇ ਇੱਕ ਇਤਬਾਰ ਬਣਾਤਾ ਜੁਡੀਸ਼ਰੀ ਦੇ ਉੱਪਰ, ਜੁਡੀਸ਼ੀਅਲ ਸਿਸਟਮ ਦੇ ਉੱਪਰ, ਨਾਲ ਇਤਬਾਰ ਬਣਿਆ ਹੈਗਾ ਪੁਲਿਸ ਦੇ ਉੱਤੇ, ਫੰਕਸ਼ਨਰੀ ਦੇ ਉੱਤੇ, ਕਿਉਂਕਿ ਪੁਲਿਸ ਨੇ ਜਿਹੜਾ ਹੈਗਾ ਵਾ, ਸਪੈਸ਼ਲੀ ਮੈਂ ਬਹੁਤ ਜ਼ਿਆਦਾ ਤਾਰੀਫ ਕਰੂੰਗਾ ਏਐਸਆਈ ਗੁਰਬਖਸ਼ੀਸ਼ ਸਿੰਘ, ਜਿਨ੍ਹਾਂ ਨੇ ਕਿ ਇਨਵੈਸਟੀਗੇਟਿੰਗ ਅਫਸਰ ਹੋਣ ਦੇ ਨਾਤੇ ਬੜੀ ਅੱਛੀ ਤਰ੍ਹਾਂ ਦੀ ਭੂਮਿਕਾ ਨਿਭਾਈ ਹੈ। ਔਰ ਮੈਂ ਸਭ ਤੋਂ ਅੱਛਾ ਮਾਣ ਰੱਖਦਾ ਹੈਗਾ ਪੇਰੈਂਟਸ ਦੇ ਉੱਤੇ, ਦਿਲਰੋਜ਼ ਦੇ ਮਾਤਾ ਪਿਤਾ ਜੀ, ਉਹਦੇ ਦਾਦਾ ਦਾਦੀ ਜੀ ਔਰ ਮੁਹੱਲੇ ਵਾਲੇ ਆਂਢੀ ਗੁਆਂਢੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ। ਔਰ ਉਹ ਗਵਾਹਾਂ ਦੇ ਉੱਤੇ ਮੈਨੂੰ ਮਾਣ ਹੈ, ਜਿਹੜੇ ਗਵਾਹਾਂ ਨੇ ਸੱਚ ਜਿਹੜਾ ਹੈਗਾ ਅਦਾਲਤ ਦੇ ਸਾਹਮਣੇ ਲੈ ਕੇ ਆਂਦਾ ਔਰ ਉਹ ਸੱਚ ਦੀ ਬੁਨਿਆਦ ਦੇ ਉੱਤੇ ਜਿਹੜਾ ਹੈਗਾ ਵਾ ਅੱਜ ਮਾਨਯੋਗ ਜੱਜ ਸਾਹਿਬ ਮਨੀਸ਼ ਸਿੰਗਲ ਜੀ ਇਹ ਫੈਸਲਾ ਦੇ ਸਕੇ। ਇੱਕ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਪਬਲਿਕ ਪ੍ਰੋਸੀਕਿਊਟਰ ਸ਼੍ਰੀ ਬੀਡੀ ਗੁਪਤਾ ਜੀ ਦਾ, ਜਿਹੜੇ ਕਿ ਸ਼ੁਰੂ ਤੋਂ ਹੀ ਆ ਮੇਰੇ ਨਾਲ ਆਏ ਨੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸ਼ੁਰੂ ਤੋਂ ਹੀ ਮਿਹਨਤ ਕੀਤੀ ਹੈ ਨਾਲ ਲੱਗ ਕੇ ਅਸੀਂ, ਔਰ ਇਹ ਕੇਸ ਨੂੰ ਅਸੀਂ ਇਸ ਮੁਕਾਮ ਤੱਕ ਪਹੁੰਚਾਇਆ ਹੈ। ਇੱਕ ਮਿਸਾਲ ਬਣ ਗਿਆ, ਪੂਰੀ ਦੁਨੀਆ ਵਾਸਤੇ ਇੱਕ ਮਿਸਾਲ ਬਣ ਗਿਆ ਇਹ ਕੇਸ, ਤਾਂ ਕਿ ਕੋਈ ਬੰਦਾ, ਕੋਈ ਲੇਡੀ, ਕੋਈ ਬੱਚਾ ਕੋਈ ਇਦਾਂ ਦਾ ਜ਼ੁਲਮ ਨਾ ਕਰ ਸਕੇ।
ਨੱਪ ਯਾਰ ਉਹਨੂੰ, ਯਾਰ ਉਹਨੂੰ ਉੱਪਰ ਕਰਕੇ ਰੱਖ, ਥੱਲੇ
ਸਾਰਿਆਂ ਨੂੰ ਬੇਨਤੀ ਕਰਦਾ, ਅਰਦਾਸ ਕਰਦੇ ਹਾਂ ਤੁਸੀਂ ਸਾਡਾ ਸਾਰਾ ਉਹਦੇ ਵਿੱਚ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਔਰ ਮੀਡੀਆ ਦਾ ਸਪੈਸ਼ਲੀ ਮੈਂ ਬਹੁਤ thanks ਕਰਦਾ।
ਉਹਨੂੰ ਉੱਪਰ ਕਰਨਾ, ਅੱਧਾ ਆਵਾਜ਼ ਬੰਦ ਹੋ ਜਾਣੀ।
ਇੱਕ ਮੈਂ ਰਹਿ ਗਿਆ ਸੀ, ਸੌਰੀ, ਮੈਂ ਉਹਦੀ
ਸਵਾਮੀ ਟੋਨੀ ਹੈਗਾ ਅੰਦਰ? ਨਹੀਂ, ਪਹਿਲੇ ਤਾਂ
ਓਕੇ।
ਸਰ, ਹਾਈ ਕੋਰਟ
ਸਰ,
ਬੋਲੇ ਸੋ ਨਿਹਾਲ।
ਫਾਦਰ ਦੀ ਕਰ ਲਓ, ਫਾਦਰ ਦੀ। ਫੜੇ ਯਾਰ।
ਫੈਸਲਾ ਜਿਹੜਾ ਹੈ।
ਥੱਲੇ ਕਰ ਯਾਰ, ਹੈਲੋ।
ਜਿੰਦਾਬਾਦ।
ਜਿੰਦਾਬਾਦ। ਘੁੰਮਣ ਸਾਹਿਬ ਜਿੰਦਾਬਾਦ। ਵੀਡੀ ਗੁਪਤਾ ਜੀ ਜਿੰਦਾਬਾਦ। ਪਰਮਕਾਰ ਘੁੰਮਣ ਜੀ ਜਿੰਦਾਬਾਦ। ਵੀਡੀ ਗੁਪਤਾ ਜੀ ਸਰ, ਕਦ ਤੱਕ ਤਾਮੀਲ ਹੋਏਗਾ ਫੈਸਲਾ ਕੁਛ ਅਜਿਹਾ?
ਇੱਕ ਮਿੰਟ ਭਾਜੀ।
ਹਾਂਜੀ।
ਕਦ ਤੱਕ ਤਾਮੀਲ ਕਰ ਜਾਏਗਾ ਫੈਸਲਾ?
ਇਹਦੇ ਤੋਂ ਹੁਣ ਜੱਜ ਸਾਹਿਬ ਜਿਹੜੇ ਹੈਗੇ ਆ, ਕਿਉਂਕਿ ਜਿਹੜੀ ਸੈਂਕਚੁਰੀ ਹੈਗੀ ਹੈ, ਇਹਦੇ ਵਿੱਚ ਇਹਦਾ ਫੈਸਲਾ ਦਾ ਜਿਹੜਾ ਹੈਗਾ ਆਖਰੀ ਰੂਪ ਜਿਹੜਾ ਹੈਗਾ, ਅਪੀਲ ਨਹੀਂ ਕਰਦੇ ਹੈਗੇ ਕੋਈ ਜਾਂ ਮਰਸੀ ਪਟੀਸ਼ਨ ਨਹੀਂ ਫਾਈਲ ਹੁੰਦੀ, ਤਾਂ ਉਹਦੀ ਫਿਰ ਜਿਹੜੀ ਐਗਜ਼ੀਕਿਊਸ਼ਨ ਹੈਗੀ ਹੈ, ਇਨ ਟਰਮਸ ਆਫ ਇੱਕ ਕੇਸ ਹੈਗਾ ਜਿਹਦੇ ਕਿ ਪੰਜ ਸਟੈਪ ਦੇ ਵਿੱਚੋਂ ਸਾਨੂੰ ਨਿਕਲਣਾ ਪੈਂਦਾ ਹੈ, ਔਰ ਜਿਹੜਾ ਦੋਸ਼ੀ ਹੈਗਾ ਉਹਨੂੰ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਅਖਤਿਆਰ ਨੇ, ਲਿਬਰਟੀ ਹੈਗੀ ਹੈ।
ਬੋਲੇ ਸੋ ਨਿਹਾਲ।
ਠੀਕ ਹੈ। ਇਹ ਅਪੀਲ ਕਰਨ ਦਾ ਟਾਈਮ ਕਿੰਨਾ ਜੀ ਇਹਨਾਂ ਕੋਲ? ਅਪੀਲ ਕਰਨ ਦਾ ਟਾਈਮ, ਅਪੀਲ ਕਰਨ ਦਾ ਟਾਈਮ।
ਅਪੀਲ ਕਰਨ ਦਾ ਟਾਈਮ।